ਕੀ ਲੱਗਦਾ, ਦਿੱਗਜ ਬਹੁਤ ਨੇ ਹੋਰ, ਬੀਜੇਪੀ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਉਹਨਾਂ ਨੇ ਹਜੇ ਕੈਂਡੀਡੇਟ ਉਤਾਰਨੇ ਨੇ। ਕੀ ਲੱਗਦਾ ਤੁਹਾਨੂੰ, ਹਾਵੀ ਰਹਿਣਗੇ ਤੁਹਾਡੇ ਵਾਲੇ ਕੈਂਡੀਡੇਟ?
ਹਾਂਜੀ, ਆਮ ਆਦਮੀ ਪਾਰਟੀ ਦੇ ਵਰਕਰ ਨੇ ਜੀ ਜਿਹੜੇ, ਉਹ ਬਹੁਤ ਜ਼ਿਆਦਾ ਮਿਹਨਤੀ ਨੇ। ਸੋ ਸਾਨੂੰ ਲੱਗਦਾ ਗਾ ਵੀ ਇਸ ਵਾਰ ਵੀ ਆਮ ਆਦਮੀ ਪਾਰਟੀ ਬਾਜੀ ਮਾਰੂਗੀ। ਪਹਿਲਾਂ ਵੀ ਕਹਿੰਦੇ ਸੀ, ਕਹਿੰਦੇ ਨਹੀਂ ਜੀ, ਆਮ ਆਦਮੀ ਪਾਰਟੀ ਦਾ ਗ੍ਰਾਫ ਨੀਚੇ ਜਾ ਰਿਹਾ ਗਾ, ਪਰ ਤੁਸੀਂ ਦੇਖਿਆ ਨਾ ਵਿਧਾਨ ਸਭਾ ਦੇ ਵਿੱਚ ਹਨਾ 92 ਸੀਟਾਂ ਜਿੱਤੀਆਂ ਨੇ।
ਤੁਸੀਂ ਕਿਤੇ ਨਾ ਕਿਤੇ ਫੈਨ ਹੋਏ ਵੀ ਠੀਕ ਹੈ ਜੀ, ਵਧੀਆ ਮੁੱਦੇ ਚੱਕਦੇ ਨੇ, ਵਧੀਆ ਬੋਲਦੇ ਨੇ।
ਨਹੀਂ ਜੀ, ਬਾਈ ਮੇਰੇ ਨਾਲ ਪੜ੍ਹਦੇ ਹੁੰਦੇ ਸੀ ਜੀ, ਅਸੀਂ 2007 ਤੋਂ ਪੜ੍ਹਦੇ ਸੀ ਤੇ ਹੁਣ ਤੱਕ ਸਾਡੇ ਨਾਲ ਜੀ ਮਿੱਤਰਤਾ ਗੀ।
ਬਾਕੀ ਜਦੋਂ ਪਹਿਲੀ ਵਾਰੀ ਐਮਐਲਏ ਬਣੇ, ਕਿਵੇਂ ਲੱਗਿਆ, ਕਿਵੇਂ ਮਹਿਸੂਸ ਹੋਇਆ ਤੁਹਾਨੂੰ? ਮਿਲੇ ਹੋਵੋਗੇ ਫਿਰ ਪਹਿਲੀ ਵਾਰ ਤੁਸੀਂ?
ਜਦੋਂ ਕੋਈ ਵੀ ਬੰਦਾ ਉੱਤੇ ਉੱਠਦਾ ਨਾ ਜੀ, ਤੇ ਰੇਲ ਗੱਡੀ ਦਾ ਇੰਜਣ ਜਿਹੜਾ ਉਹ ਕੱਲਾ ਉੱਪਰ ਨਹੀਂ ਜਾਂਦਾ, ਤਾਂ ਜਿਹੜੇ ਡੱਬੇ ਨੇ ਉਹ ਵੀ ਨਾਲ ਉਹਦੇ ਜਾਂਦੇ ਨੇ, ਹਨਾ। ਤਾਂ ਸੇਮ ਆ ਜੀ, ਸਾਡੇ ਵੀ ਮਤਲਬ ਉਨੀ ਜ਼ਿਆਦਾ ਖੁਸ਼ੀ ਮਿਲੀ ਆ ਵੀ ਜਿੰਨੀ ਉਚਾਈ ਤੇ ਬਾਈ ਜਾਊਗਾ, ਅਸੀਂ ਵੀ ਉਨੀ ਉਚਾਈ ਤੇ ਜਾਵਾਂਗੇ।
ਕਾਲਜ ਟਾਈਮ ਸੁਭਾਅ ਕੀ ਲੱਗਦਾ ਸੀ ਵੀ ਰਾਜਨੀਤੀ 'ਚ ਜਾਣਗੇ, ਲੱਗਦਾ ਸੀ ਜਾਂ ਨਹੀਂ?
ਦੇਖੋ ਜੀ, ਐਵੇਂ ਤਾਂ ਕਿਸੇ ਨੂੰ ਕੁਝ ਨਹੀਂ ਪਤਾ ਹੁੰਦਾ ਨਾ ਵੀ ਕੱਲ੍ਹ ਨੂੰ ਕੀ ਬਣਨਾ ਕਿਸੇ ਨੂੰ। ਠੀਕ ਹੈ ਜੀ, ਸਾਡੇ ਲੋਕ ਜਦੋਂ ਵੀ ਕਿਸੇ ਕੈਂਡੀਡੇਟ ਨੂੰ ਜਿਤਾਉਂਦੇ ਨੇ ਤਾਂ ਉਹਨੂੰ ਉਹ ਕੈਂਡੀਡੇਟ ਨੂੰ ਜਿਤਾਉਂਦੇ ਆ ਕਿ ਜਿਹੜਾ ਕਿ ਉਹਨਾਂ ਦੇ ਮੁੱਦਿਆਂ ਨੂੰ ਸੰਸਦ ਦੇ ਵਿੱਚ ਪੂਰੀ ਗਰਮਜੋਸ਼ੀ ਦੇ ਨਾਲ ਰੱਖ ਸਕੇ। ਸੋ ਲੋਕਾਂ ਨੂੰ ਉਮੀਦ ਆ ਕਿ ਮੀਤ ਹੇਅਰ ਜੀ ਉਹਨਾਂ ਦੇ ਜਿਹੜੇ ਮੁੱਦੇ ਨੇ ਉਹ ਉਹਨਾਂ ਨੂੰ ਸੰਸਦ ਦੇ ਵਿੱਚ ਰੱਖਣਗੇ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਆਮ ਆਦਮੀ ਪਾਰਟੀ ਦੇ ਉਮੀਦਵਾਰ ਲੋਕ ਸਭਾ ਹਲਕਾ ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ, ਪਹਿਲਾਂ ਟਿਕਟਾਂ ਦਾ ਅਨਾਉਂਸ ਹੋਇਆ, ਉਸ ਤੋਂ ਬਾਅਦ ਅੱਜ ਉਹ ਆਪਣੇ ਹਲਕੇ 'ਚ ਪਹੁੰਚ ਰਹੇ ਨੇ। ਚੰਡੀਗੜ੍ਹ ਤੋਂ ਚੱਲੇ ਨੇ, ਚੰਡੀਗੜ੍ਹ ਤੋਂ ਚੱਲਣ ਤੋਂ ਬਾਅਦ ਆਪਣੇ ਹਲਕੇ 'ਚ ਐਂਟਰ ਹੋਏ ਤਾਂ ਜਗ੍ਹਾ ਜਗ੍ਹਾ ਜਿਹੜੇ ਉਹਨਾਂ ਦੇ ਨਜ਼ਦੀਕੀ ਨੇ, ਜਿਹੜੇ ਪਾਰਟੀ ਦੇ ਆਗੂ ਨੇ, ਪਾਰਟੀ ਦੇ ਵਲੰਟੀਅਰ ਨੇ, ਲਗਾਤਾਰ ਉਹਨਾਂ ਦਾ ਸਵਾਗਤ ਕਰ ਰਹੇ ਨੇ। ਵੱਡੇ ਕਾਫਲੇ ਸਮੇਤ ਪਹੁੰਚ ਰਹੇ ਨੇ ਗੁਰਮੀਤ ਸਿੰਘ ਮੀਤ ਹੇਅਰ, ਜਾਣੀ ਕਿ ਚੋਣਾਂ ਦਾ ਆਗਾਜ਼ ਹੋ ਚੁੱਕਿਆ। ਹਾਲਾਂਕਿ 21 ਜੂਨ ਨੂੰ ਵੋਟਾਂ ਪੈਣੀਆਂ ਨੇ, ਕਾਫੀ ਸਮਾਂ, ਪਰ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਸ਼ੁਰੂਆਤ ਕਰਤੀ, ਜਿੱਥੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਸੰਗਰੂਰ ਦੀ ਐਂਟਰੀ ਤੇ ਅਸੀਂ ਮੌਜੂਦ ਹਾਂ। ਪਹਿਲਾਂ ਤਾਂ ਪਿੱਛੇ ਬਹੁਤ ਸਵਾਗਤ ਹੋ ਰਹੇ ਨੇ, ਉਸ ਐਂਟਰੀ ਤੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਜਿਹੜੇ ਨੌਜਵਾਨ ਨੇ, ਉਹਨਾਂ ਦੇ ਨਜ਼ਦੀਕੀ ਨੇ, ਉਹਨਾਂ ਨੂੰ ਚਾਹੁਣ ਵਾਲੇ ਨੇ, ਸੋ ਉਹ ਸਵਾਗਤ ਲਈ ਇੱਥੇ ਹਾਰ ਲੈ ਕੇ ਖੜੇ ਨੇ, ਜੋ ਸਵਾਗਤ ਕਰਨਗੇ ਕਿ ਜਦੋਂ ਗੁਰਮੀਤ ਸਿੰਘ ਮੀਤ ਹੇਅਰ ਆਉਣਗੇ, ਉਹਨਾਂ ਦਾ ਸਵਾਗਤ ਅਸੀਂ ਹਾਰਾਂ ਨਾਲ ਕਰਾਂਗੇ। ਕਿਉਂਕਿ ਉਸ ਤੋਂ ਬਾਅਦ ਲਗਾਤਾਰ ਜੇ ਗੱਲਬਾਤ ਕਰੀਏ, ਹਲਕਾ ਬਰਨਾਲਾ 'ਚ ਉਹਨਾਂ ਨੇ ਪਹੁੰਚਣਾ, ਉਹਨਾਂ ਦਾ ਲੋਕਲ ਹਲਕਾ, ਹਲਕਾ ਬਰਨਾਲਾ, ਜਿੱਥੋਂ ਦੋ ਵਾਰ ਚੋਣ ਜਿੱਤ ਚੁੱਕੇ ਨੇ, ਵਿਧਾਨ ਸਭਾ ਦੇ ਐਮਐਲਏ ਬਣੇ ਹੋਏ ਨੇ, ਕੈਬਨਿਟ ਮੰਤਰੀ ਨੇ। ਉਸ ਤੋਂ ਬਾਅਦ ਵੱਡੀ ਟਿਕਟ ਲੋਕ ਸਭਾ ਹਲਕਾ ਸੰਗਰੂਰ ਦੀ ਮੈਂਬਰ ਪਾਰਲੀਮੈਂਟ ਦੀ ਟਿਕਟ। ਬਾਈ ਜੀ ਹੋਰੀ ਮੌਜੂਦ ਨੇ, ਕਰਾਂਗੇ ਗੱਲਬਾਤ। ਵੀਰ ਜੀ, ਕੀ ਨਾਮ ਆਪਣਾ?
ਮੇਰਾ ਜੀ ਅਮਨ ਛਾਹੜ।
ਅੱਛਾ, ਕਿੱਥੋਂ ਜੀ? ਛਾਹੜ ਤੋਂ?
ਛਾਹੜ ਤੋਂ ਬਿਲੋਂਗ ਕਰਦਾ ਜੀ।
ਠੀਕ ਹੈ। ਬਾਈ ਜੀ, ਸਵਾਗਤ ਕਰਨ ਲਈ ਖੜੇ ਹੋ ਫਿਰ ਤੁਸੀਂ, ਵੇਟ ਕਰ ਰਹੇ ਹੋ?
ਹਾਂਜੀ ਹਾਂਜੀ, ਅਸੀਂ ਵੇਟ ਕਰ ਰਹੇ ਹਾਂ, ਸਵੇਰ ਤੋਂ ਲੈ ਕੇ ਹੁਣ ਤੱਕ ਬਾਈ ਦੀ ਵੇਟ ਕਰ ਰਹੇ ਹਾਂਗੇ। ਪਹਿਲਾਂ ਬਾਈ ਵਿਧਾਨ ਸਭਾ ਦੇ ਵਿੱਚ ਦੋ ਵਾਰ ਜਿੱਤ ਚੁੱਕੇ ਨੇ ਵਿਧਾਨ ਸਭਾ ਦੇ ਵਿੱਚ ਵੀ ਬਹੁਤ ਗਰਮਜੋਸ਼ੀ ਦੇ ਨਾਲ ਆਪਣੇ ਮੁੱਦੇ ਰੱਖਦੇ ਨੇ, ਤਾਂ ਸਾਨੂੰ ਉਮੀਦ ਆ ਕਿ ਇਸ ਵਾਰ ਬਾਈ ਸੰਸਦ ਦੇ ਵਿੱਚ ਜਾਣਗੇ ਤੇ ਸੰਸਦ ਦੇ ਵਿੱਚ ਵੀ ਲੋਕਾਂ ਦੇ ਮੁੱਦਿਆਂ ਨੂੰ ਉਵੇਂ ਹੀ ਰੱਖਣਗੇ ਜਿਵੇਂ ਵਿਧਾਨ ਸਭਾ ਦੇ ਵਿੱਚ ਰੱਖੇ ਨੇ ਜੀ।
ਬਿਲਕੁਲ। ਤੁਹਾਡਾ ਹਲਕਾ ਕਿਹੜਾ ਪੈ ਜਾਂਦਾ ਬਾਈ ਜੀ?
ਮੇਰਾ ਜੀ ਹਲਕਾ ਹੈਗਾ ਦਿੜਬਾ ਜੀ।
ਠੀਕ ਹੈ।
ਹਾਂਜੀ।
ਹਲਕਾ ਦਿੜਬਾ, ਹਰਪਾਲ ਸਿੰਘ ਚੀਮਾ।
ਹਰਪਾਲ ਸਿੰਘ ਚੀਮਾ ਜੀ ਸਾਡੇ ਮੌਜੂਦਾ ਜਿਹੜੇ ਐਮਐਲਏ ਨੇ, ਜਿਹੜੇ ਕਿ ਹੁਣ ਕੈਬਨਿਟ ਮਿਨਿਸਟਰ ਵੀ ਨੇ ਜੀ। ਹਾਂਜੀ।
ਯਾਨੀ ਕਿ ਹਲਕਾ ਬਰਨਾਲਾ ਤੋਂ ਹੀ ਨਾ ਮੰਨੀਏ, ਪੂਰੇ ਸੰਗਰੂਰ ਚੋਂ ਪੂਰੀ ਜਿਹੜੀ ਲਹਿਰ ਉੱਠਣੀ ਹੈ ਹੁਣ ਵਧੀਆ ਹੈ।
ਹਾਂਜੀ, ਹਾਂ ਹਾਂ, ਪੂਰੀ ਉੱਠਣੀ ਹੈ ਜੀ। ਤੁਸੀਂ ਦੇਖੋ ਸਾਰੇ ਕਿਵੇਂ ਨੌਜਵਾਨ ਵੀਰ, ਜਿਵੇਂ ਪਹਿਲਾਂ ਜੀ 2017 ਦੇ ਵਿੱਚ, ਫਿਰ 22 ਆਪਣੀਆਂ ਜਿਹੜੀਆਂ ਹੁਣ ਇਲੈਕਸ਼ਨਾਂ ਲੰਘ ਕੇ ਹਟੀਆਂ ਨੇ ਹਨਾ 22 ਦੇ ਵਿੱਚ, ਉਹਦੇ ਵਿੱਚ ਵੀ ਮਤਲਬ ਵੀ ਲੋਕਾਂ ਦੇ ਜਿਵੇਂ ਜੋਸ਼ ਸੀ, ਹੁਣ ਵੀ ਦੇਖੋ ਤੁਸੀਂ ਦੁਬਾਰਾ ਉਵੇਂ ਲੋਕਾਂ 'ਚ ਜੋਸ਼ ਆ ਜੀ।
ਠੀਕ ਹੈ।
ਹਾਂਜੀ ਹਾਂ।
ਬਾਕੀ ਕੀ ਲੱਗਦਾ, ਦਿੱਗਜ ਬਹੁਤ ਨੇ ਹੋਰ, ਬੀਜੇਪੀ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਉਹਨਾਂ ਨੇ ਹਜੇ ਕੈਂਡੀਡੇਟ ਉਤਾਰਨੇ ਨੇ। ਕੀ ਲੱਗਦਾ ਤੁਹਾਨੂੰ, ਹਾਵੀ ਰਹਿਣਗੇ ਤੁਹਾਡੇ ਵਾਲੇ ਕੈਂਡੀਡੇਟ?
ਹਾਂਜੀ, ਆਮ ਆਦਮੀ ਪਾਰਟੀ ਦੇ ਵਰਕਰ ਨੇ ਜੀ ਜਿਹੜੇ, ਉਹ ਬਹੁਤ ਜ਼ਿਆਦਾ ਮਿਹਨਤੀ ਨੇ। ਸੋ ਸਾਨੂੰ ਲੱਗਦਾ ਗਾ ਵੀ ਇਸ ਵਾਰ ਵੀ ਆਮ ਆਦਮੀ ਪਾਰਟੀ ਬਾਜੀ ਮਾਰੂਗੀ। ਪਹਿਲਾਂ ਵੀ ਕਹਿੰਦੇ ਸੀ, ਕਹਿੰਦੇ ਨਹੀਂ ਜੀ ਆਮ ਆਦਮੀ ਪਾਰਟੀ ਦਾ ਗ੍ਰਾਫ ਨੀਚੇ ਜਾ ਰਿਹਾ ਗਾ, ਪਰ ਤੁਸੀਂ ਦੇਖਿਆ ਨਾ ਵਿਧਾਨ ਸਭਾ ਦੇ ਵਿੱਚ ਹਨਾ 92 ਸੀਟਾਂ ਜਿੱਤੀਆਂ ਨੇ ਜੀ।
ਠੀਕ ਹੈ, ਬਿਲਕੁਲ। ਜਦੋਂ ਅੱਠ ਉਮੀਦਵਾਰ ਐਲਾਨੇ ਤਾਂ ਨਾਲ ਦੀ ਨਾਲ ਜਿਹੜੇ ਵਿਰੋਧੀ ਨੇ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਹੋਰ ਸਾਰਿਆਂ ਦੇ ਬਿਆਨ ਵੀ ਆ ਰਹੇ ਨੇ ਵੀ ਪੰਜ ਕੈਬਨਿਟ ਮੰਤਰੀ ਉਤਾਰਤੇ ਜੀ। ਕੀ ਡਰ ਹੋ ਗਿਆ ਸੀ ਆਮ ਆਦਮੀ ਪਾਰਟੀ ਨੂੰ ਵੀ ਹੋਰ ਕੋਈ ਜਿੱਤਣਾ ਨਹੀਂ ਸੀ ਜਿਹੜੇ ਆਪਾਂ ਕੈਬਨਿਟ ਮੰਤਰੀ ਉਤਾਰੀਏ?
ਨਹੀਂ ਜੀ, ਡਰ ਕੋਈ ਨਹੀਂ ਹੈਗਾ, ਕਿਉਂਕਿ ਹਰੇਕ ਜਿਹੜੀ ਪਾਰਟੀ ਆ ਉਹ ਇੱਕ ਵਧੀਆ ਕੈਂਡੀਡੇਟ ਨੂੰ ਉਤਾਰਨਾ ਚਾਹੁੰਦੀ ਆ ਜਿਹੜਾ ਕਿ ਸੰਸਦ ਦੇ ਵਿੱਚ ਜਾ ਕੇ ਵਧੀਆ ਮੁੱਦੇ ਰੱਖ ਸਕੇ। ਠੀਕ ਹੈ ਜੀ। ਸੋ ਸੂਝਵਾਨ ਨੇ ਮੀਤ ਹੇਅਰ ਜੀ, ਸਭ ਤੋਂ ਵੱਧ ਪੜ੍ਹੇ ਲਿਖੇ ਨੇ, ਸੂਝਵਾਨ ਲੀਡਰ ਨੇ ਤੇ ਵਧੀਆ ਗਰਮਜੋਸ਼ੀ ਦੇ ਨਾਲ ਆਪਣੇ ਮੁੱਦੇ ਰੱਖਦੇ ਨੇ।
ਬਿਲਕੁਲ। ਕੀ ਲੱਗਦਾ ਤੁਹਾਨੂੰ, ਵਿਧਾਨ ਸਭਾ ਸੈਸ਼ਨ ਤੁਸੀਂ ਬੋਲਦੇ ਵੀ ਉਹਨਾਂ ਨੂੰ ਦੇਖਦੇ ਹੋ, ਉੱਥੇ ਤੁਸੀਂ ਕਿਤੇ ਨਾ ਕਿਤੇ ਫੈਨ ਹੋਏ ਵੀ ਠੀਕ ਹੈ ਜੀ, ਵਧੀਆ ਮੁੱਦੇ ਚੱਕਦੇ ਨੇ, ਵਧੀਆ ਬੋਲਦੇ ਨੇ?
ਨਹੀਂ ਜੀ, ਬਾਈ ਮੇਰੇ ਨਾਲ ਪੜ੍ਹਦੇ ਹੁੰਦੇ ਸੀ ਜੀ, ਅਸੀਂ 2007 ਤੋਂ ਪੜ੍ਹਦੇ ਸੀ ਤੇ ਹੁਣ ਤੱਕ ਸਾਡੇ ਨਾਲ ਜੀ ਮਿੱਤਰਤਾ ਗੀ, ਮਤਲਬ ਇਹ ਆ ਜੀ। ਹਾਂਜੀ।
ਕਿੱਥੇ ਪੜ੍ਹਦੇ ਸੀ, ਕਿਹੜੀ ਜਗ੍ਹਾ?
ਅਸੀਂ ਸਵਾਈਟ ਕਾਲਜ ਦੇ ਵਿੱਚ ਪੜ੍ਹਦੇ ਹੁੰਦੇ ਸੀ ਜੀ, ਇੰਜੀਨੀਅਰਿੰਗ ਕਰਦੇ ਸੀ।
ਠੀਕ ਹੈ। ਅੱਛਾ, ਇਕੱਠੇ ਰਹੇ ਹੋ, ਕਿੰਨੇ ਸਾਲ ਇਕੱਠੇ ਰਹੇ ਹੋ?
ਅਸੀਂ ਜੀ 2007 ਤੋਂ ਹੁਣ ਤੱਕ ਇਕੱਠੇ ਹਾਂ ਜੀ, ਦੇਖ ਲਓ। ਵਿਆਹਾਂ ਦੇ ਵਿੱਚ ਉਹ ਸਾਡੇ ਚ ਆਉਂਦੇ ਸੀ, ਅਸੀਂ ਉਹਨਾਂ ਦੇ ਚ ਵੀ ਜਾਂਦੇ ਹਾਂ। ਹਾਂਜੀ।
ਅੱਛਾ, ਦੋਸਤ ਨੇ ਫਿਰ ਤਾਂ ਪੱਕੇ ਤੁਹਾਡੇ।
ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਤੇ ਬਾਕੀ ਜਦੋਂ ਪਹਿਲੀ ਵਾਰੀ ਐਮਐਲਏ ਬਣੇ, ਕਿਵੇਂ ਲੱਗਿਆ, ਕਿਵੇਂ ਮਹਿਸੂਸ ਹੋਇਆ ਤੁਹਾਨੂੰ? ਮਿਲੇ ਹੋਵੋਗੇ ਫਿਰ ਪਹਿਲੀ ਵਾਰ ਤੁਸੀਂ?
ਜਦੋਂ ਕੋਈ ਵੀ ਬੰਦਾ ਉੱਤੇ ਉੱਠਦਾ ਨਾ ਜੀ, ਤੇ ਰੇਲ ਗੱਡੀ ਦਾ ਇੰਜਣ ਜਿਹੜਾ ਉਹ ਕੱਲਾ ਉੱਪਰ ਨਹੀਂ ਜਾਂਦਾ, ਤਾਂ ਜਿਹੜੇ ਡੱਬੇ ਨੇ ਉਹ ਵੀ ਨਾਲ ਉਹਦੇ ਜਾਂਦੇ ਨੇ, ਹਨਾ। ਤਾਂ ਸੇਮ ਆ ਜੀ, ਸਾਡੇ ਵੀ ਮਤਲਬ ਉਨੀ ਜ਼ਿਆਦਾ ਖੁਸ਼ੀ ਮਿਲੀ ਆ ਵੀ ਜਿੰਨੀ ਉਚਾਈ ਤੇ ਬਾਈ ਜਾਊਗਾ, ਅਸੀਂ ਵੀ ਉਨੀ ਉਚਾਈ ਤੇ ਜਾ ਰਾਂਗੇ।
ਠੀਕ ਹੈ।
ਹਾਂਜੀ।
ਬਾਕੀ ਕਿਵੇਂ ਲੱਗਦਾ ਬਾਈ ਜੀ ਦਾ ਸੁਭਾਅ ਉਦੋਂ ਕਿਵੇਂ, ਕਾਲਜ ਟਾਈਮ ਸੁਭਾਅ ਕੀ ਲੱਗਦਾ ਸੀ ਵੀ ਰਾਜਨੀਤੀ 'ਚ ਜਾਣਗੇ, ਲੱਗਦਾ ਸੀ ਜਾਂ ਨਹੀਂ?
ਦੇਖੋ ਜੀ, ਐਵੇਂ ਤਾਂ ਕਿਸੇ ਨੂੰ ਕੁਝ ਨਹੀਂ ਪਤਾ ਹੁੰਦਾ ਨਾ ਵੀ ਕੱਲ੍ਹ ਨੂੰ ਕੀ ਬਣਨਾ ਕਿਸੇ ਨੇ। ਠੀਕ ਹੈ ਜੀ। ਤੇ ਬਾਈ ਦਾ ਸੁਭਾਅ ਜਿਵੇਂ ਪਹਿਲਾਂ ਸੀ, ਹੁਣ ਵੀ ਉਵੇਂ ਆ, ਹੁਣ ਵੀ ਭੱਜ ਕੇ ਮਿਲਣਗੇ। ਹੁਣ ਬਸ ਪਹੁੰਚਣ ਵਾਲੇ ਨੇ, ਤੁਸੀਂ ਦੇਖ ਲਿਓ, ਭੱਜ ਕੇ ਮਿਲਦੇ ਆ ਬਾਈ ਤਾਂ। ਹਾਂ, ਸਾਰਿਆਂ ਦੀ, ਪੂਰੇ ਪੰਜਾਬ ਨੂੰ ਭੱਜ ਕੇ ਮਿਲਦੇ ਆ ਜੀ। ਹਾਂਜੀ।
ਯਾਨੀ ਕਿ ਨਾਲੋਂ ਤੁਸੀਂ ਫਿਰ ਪੂਰਾ ਐਨ ਵੋਟਾਂ ਤੱਕ ਕੇ ਪੂਰਾ ਇਲੈਕਸ਼ਨ ਜਿਤਾ ਕੇ ਹਟੋਗੇ ਯਾਨੀ ਕਿ?
ਅਸੀਂ ਜੀ ਡਟ ਕੇ ਨਾਲ ਖੜ੍ਹੇ ਆਂਗੇ ਸਾਰੇ। ਹਾਂਜੀ, ਹਾਂਜੀ।
ਬਿਲਕੁਲ, ਸੋ ਅਲੱਗ-ਅਲੱਗ ਹਲਕਿਆਂ ਤੋਂ ਬਾਈ ਜੀ ਦੋਸਤ ਨੇ ਗੁਰਮੀਤ ਸਿੰਘ ਮੀਤ ਹੇਅਰ ਦੇ, ਸੋ ਲਗਾਤਾਰ ਜਿਹੜਾ ਸਵਾਗਤ ਕਰਨ ਲਈ ਉਹਨਾਂ ਨੂੰ ਨੌਜਵਾਨ ਨੇ ਉਹ ਮੌਜੂਦ ਨੇ। ਬਾਈ ਜੀ ਹੋਰੀ ਮੌਜੂਦ ਨੇ। ਬਾਈ ਜੀ, ਕੀ ਨਾਮ ਆਪਣਾ?
ਮੇਰਾ ਹਰਮੀਤ ਸਿੰਘ ਹੈ ਜੀ।
ਹਰਮੀਤ ਸਿੰਘ, ਕਿੱਥੋਂ?
ਆਪਾਂ ਹੈਗੇ ਫਤਿਹਗੜ੍ਹ ਹਲਕੇ ਤੋਂ ਜੀ।
ਅੱਛਾ।
ਹਾਂਜੀ।
ਹਲਕਾ ਫਤਿਹਗੜ੍ਹ ਸਾਹਿਬ ਤੇ ਇੱਥੇ ਹਲਕਾ ਸੰਗਰੂਰ ਚ ਸਵਾਗਤ ਕਰ ਰਹੇ ਹੋ, ਕਿਵੇਂ ਕੋਈ ਜਾਣ ਪਛਾਣ ਜਾਂ ਕਿਵੇਂ ਫਿਰ ਉਹ?
ਹਾਂਜੀ, ਬਾਈ ਹੁਣੀ ਆਪਣੇ ਹੈਗੇ ਕਾਲਜ ਮੇਟ ਹੈਗੇ ਆ ਜੀ। ਅੱਛਾ। ਹਾਂਜੀ ਹਾਂ, ਉਹਦੇ ਕਰਕੇ ਆਏ ਆ ਜੀ ਆਪਾਂ ਸਪੋਰਟ ਲਈ।
ਕਿੱਥੇ ਕਿੱਥੇ ਪੜ੍ਹਦੇ ਸੀ, ਕਿਹੜੇ ਕਾਲਜ? ਬਾਈ ਹੋਰਾਂ ਨੇ ਦੱਸਿਆ ਉਸੇ ਕਾਲਜ?
ਹਾਂਜੀ, ਸਵਾਈਟ ਕਾਲਜ ਪੜ੍ਹਦੇ ਸੀਗੇ ਜੀ। ਹਾਂਜੀ।
ਠੀਕ ਹੈ, ਫਿਰ ਤਾਂ ਯਾਰੀ ਆ ਤੁਹਾਡੀ।
ਜੀ ਹਾਂਜੀ। ਹਾਂਜੀ ਹਾਂ, ਬਾਈ ਹੁਣੀ ਕਰਾਉਂਦੇ ਰਹਿੰਦੇ ਕੰਮ ਵੀ ਆਪਣੇ ਸਾਰੇ।
ਠੀਕ ਹੈ।
ਹਾਂਜੀ ਹਾਂ।
ਜਿਵੇਂ ਬਾਈ ਜੀ ਤੋਂ ਪੁੱਛਿਆ ਵੀ ਪਹਿਲਾਂ ਲੱਗਦਾ ਸੀ ਵੀ ਬਾਈ ਜੀ ਰਾਜਨੀਤੀ ਜਾਣਗੇ, ਐਮਐਲਏ ਬਣਨਗੇ, ਕੈਬਨਿਟ ਮੰਤਰੀ ਬਣਨਗੇ, ਫਿਰ ਲੋਕ ਸਭਾ ਦੀ ਮਤਲਬ ਟਿਕਟ ਵੀ ਮਿਲਣੀ ਆ ਉਹਨਾਂ ਨੂੰ?
ਹਾਂਜੀ, ਨਹੀਂ, ਪਹਿਲਾਂ ਤੋਂ ਹੀ ਲੱਗਦਾ ਸੀ ਬਾਈ ਜੀ। ਪਹਿਲਾਂ ਆਪਾਂ ਲਾਸਟ ਈਅਰ 'ਚ ਬਾਈ ਉਹਨਾਂ ਨੂੰ ਪ੍ਰਧਾਨ ਬਣਾਇਆ ਸੀਗਾ ਕਾਲਜ ਵਿੱਚ।
ਠੀਕ ਹੈ।
ਤੇ ਉਦੋਂ ਤੋਂ ਬਾਈ ਹੈਗੇ ਸੀ ਰਾਜਨੀਤੀ ਵਿੱਚ ਥੋੜ੍ਹੇ ਮੋਟੇ।
ਠੀਕ ਹੈ।
ਹਾਂਜੀ ਹਾਂ।
ਠੀਕ ਹੈ, ਠੀਕ ਹੈ। ਅੱਛਾ, ਪਹਿਲਾਂ ਵੀ ਹੈਗੇ ਸੀ, ਯਾਨੀ ਕਿ ਬਣੇ ਨੇ, ਪ੍ਰਧਾਨ ਬਣੇ ਨੇ ਪਹਿਲਾਂ?
ਹਾਂਜੀ ਹਾਂ, ਕਾਲਜ ਵਿੱਚ ਬਣੇ ਸੀਗੇ ਜੀ।
ਠੀਕ ਹੈ, ਬਿਲਕੁਲ। ਬਾਈ ਜੀ, ਬਾਕੀ ਤਸਵੀਰ ਕਿਵੇਂ ਦੇਖਦੇ ਹੋ? ਕੀ ਲੱਗਦਾ ਤੁਹਾਨੂੰ, ਜਿਵੇਂ ਹੁਣ ਕੈਂਡੀਡੇਟ ਦੂਜੇ ਵੀ ਉਤਾਰ ਰਹੇ ਨੇ, ਕਿਵੇਂ ਇਹ ਵੀ ਕਿਹਾ ਜਾਂਦਾ ਵੀ ਸੰਗਰੂਰ ਦੇ ਨੇ ਜਿਹੜੇ ਲੋਕ, ਉਹਨਾਂ ਦਾ ਪਤਾ ਹੀ ਨਹੀਂ ਲੱਗਦਾ ਵੀ ਕੀ ਉਹਨਾਂ ਦੇ ਦਿਮਾਗ 'ਚ ਆ ਜੇ ਗੱਲ, ਵੀ ਉਲਟ ਫੇਰ ਵੀ ਕਰ ਦਿੰਦੇ ਨੇ ਕਈ ਵਾਰ।
ਸੰਗਰੂਰ ਦੇ ਲੋਕ ਜੀ ਇਸ ਤਰ੍ਹਾਂ ਨਹੀਂ ਗੇ, ਸੰਗਰੂਰ ਦੇ ਲੋਕ ਬਹੁਤ ਸੂਝਵਾਨ ਲੋਕ ਨੇ। ਠੀਕ ਹੈ ਜੀ, ਸਾਡੇ ਲੋਕ ਜਦੋਂ ਵੀ ਕਿਸੇ ਕੈਂਡੀਡੇਟ ਨੂੰ ਜਿਤਾਉਂਦੇ ਨੇ ਤਾਂ ਉਹਨੂੰ ਉਹ ਕੈਂਡੀਡੇਟ ਨੂੰ ਜਿਤਾਉਂਦੇ ਆ ਕਿ ਜਿਹੜਾ ਕਿ ਉਹਨਾਂ ਦੇ ਮੁੱਦਿਆਂ ਨੂੰ ਸੰਸਦ ਦੇ ਵਿੱਚ ਪੂਰੀ ਗਰਮਜੋਸ਼ੀ ਦੇ ਨਾਲ ਰੱਖ ਸਕੇ। ਸੋ ਲੋਕਾਂ ਨੂੰ ਉਮੀਦ ਆ ਕਿ ਮੀਤ ਹੇਅਰ ਜੀ ਉਹਨਾਂ ਦੇ ਜਿਹੜੇ ਮੁੱਦੇ ਨੇ ਉਹ ਉਹਨਾਂ ਨੂੰ ਸੰਸਦ ਦੇ ਵਿੱਚ ਰੱਖਣਗੇ।
ਠੀਕ ਹੈ। ਅੱਛਾ, ਜਾਣੀ ਕਿ ਇੱਕ ਯਕੀਨ ਕਰਕੇ ਹੀ ਹੁੰਦਾ ਵੀ ਆਹ ਲੀਡਰ ਐਵੇਂ ਦਾ ਕੰਮ ਕਰ ਸਕਦਾ, ਉਹਦੇ ਕਰਕੇ ਵਿਸ਼ਵਾਸ ਬਣਿਆ ਹੁੰਦਾ।
ਵਿਸ਼ਵਾਸ ਆ ਜੀ, ਹਾਂਜੀ ਹਾਂਜੀ, ਬਹੁਤ ਜ਼ਿਆਦਾ ਵਿਸ਼ਵਾਸ ਹੈ ਜੀ ਬਾਈ ਤੇ। ਸੋ ਸਾਨੂੰ ਲੱਗਦਾਗਾ ਵੀ ਇਸ ਵਾਰ ਵਿਧਾਨ ਸਭਾ ਦੇ ਵਿੱਚ ਬਹੁਤ ਵੱਡੀ ਲੀਡ ਤੇ ਜਿੱਤਾਂਗੇ ਜੀ।
ਬਿਲਕੁਲ, ਸੋ ਦਾਅਵੇ ਕਰ ਰਹੇ ਨੇ ਜਿਹੜੇ ਆਮ ਆਦਮੀ ਪਾਰਟੀ ਤੋਂ ਨੇ, ਨਜ਼ਦੀਕੀ ਨੇ ਗੁਰਮੀਤ ਸਿੰਘ ਮੀਤ ਹੇਅਰ ਦੇ, ਕਿ ਲੋਕ ਸਭਾ ਹਲਕਾ ਸੰਗਰੂਰ ਤੋਂ ਜਿਹੜੀ ਆਗਾਜ਼ ਵੀ ਹੋ ਚੁੱਕਿਆ, ਸ਼ੁਰੂਆਤ ਹੋ ਚੁੱਕੀ ਆ ਤੇ ਵੱਡੀ ਲੀਡ ਨਾਲ ਗੁਰਮੀਤ ਸਿੰਘ ਮੀਤ ਹੇਅਰ ਲੋਕ ਸਭਾ ਚੋਣਾਂ ਜਿੱਤਣਗੇ। ਸੋ ਅੱਜ ਜਗ੍ਹਾ ਜਗ੍ਹਾ ਸਵਾਗਤ ਹੋ ਰਿਹਾ। ਸੋ ਆਪਣੇ ਹਲਕੇ ਬਰਨਾਲਾ 'ਚ ਪਹੁੰਚ ਰਹੇ ਨੇ ਗੁਰਮੀਤ ਸਿੰਘ ਮੀਤ ਹੇਅਰ ਅਤੇ ਕੁਝ ਸਮੇਂ ਬਾਅਦ ਉਹਨਾਂ ਨੇ ਸੰਗਰੂਰ ਕ੍ਰਾਸ ਕਰ ਦੇਣਾ। ਕੈਮਰਾਮੈਨ ਰਜਿੰਦਰ ਬੁੱਟਰ ਨਾਲ ਅਮਨਦੀਪ ਸਿੰਘ ਮਾਝਾ, Central Punjab TV, ਸੰਗਰੂਰ।